ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindiapunjabi, ਮੈਂ ਆ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਰਵਨੀਤ ਬਿੱਟੂ ਹੋਣਾ ਨੇ ਇੱਕ ਬਿਆਨ ਦਿੱਤਾ, ਕਹਿੰਦੇ ਵੀ ਜਿਹੜੇ ਰਾਹੁਲ ਗਾਂਧੀ ਆ ਨਾ, ਕਹਿੰਦੇ ਅੱਤਵਾਦੀ ਨੰਬਰ ਇੱਕ ਆ, ਮਤਲਬ ਇੱਕ ਨੰਬਰ ਤੇ ਉਹਨਾਂ ਨੂੰ ਰੱਖਿਆ। ਤੇ ਜਦੋਂ ਇਹ ਬਿਆਨ ਵਾਇਰਲ ਹੁੰਦਾ ਤੇ ਫਿਰ ਰਵਨੀਤ ਬਿੱਟੂ ਜਿਹੜੇ ਆ ਇਹ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੋ ਜਾਂਦੇ ਆ ਆਪਣੇ ਫੇਸਬੁੱਕ ਅਕਾਊਂਟ ਤੇ, ਤੇ ਫਿਰ ਇਹ ਪੂਰਾ ਵੇਰਵਾ ਦੱਸਦੇ ਆ ਵੀ ਦਰਅਸਲ ਇਹ ਜਿਹੜਾ ਗਾਂਧੀ ਪਰਿਵਾਰ ਆ, ਇਹ ਰਾਹੁਲ ਗਾਂਧੀ ਜਿਹੜੇ ਆ ਇਹ ਕੀ ਕੁਝ ਕਰਦੇ ਰਹੇ ਆ, ਮੈਂ ਇਹਨਾਂ ਨੂੰ ਕਿਸ ਸੰਦਰਭ ਦੇ ਵਿੱਚ ਅੱਤਵਾਦੀ ਨੰਬਰ ਇੱਕ ਕਿਹਾ।
ਐਕਚੁਅਲੀ ਬੇਸਿਕਲੀ ਰਵਨੀਤ ਬਿੱਟੂ ਜਿਹੜਾ ਨਾ, ਉਹ ਆਪਣਾ ਦਿਮਾਗੀ ਤਵਾਜ਼ਨ ਖੋ ਚੁੱਕਾ ਵਾ। ਭਾਈ, ਜੋ ਅੱਤਵਾਦੀ ਇੱਕ ਨੰਬਰ ਹੈ, ਤੁਹਾਡੀ ਸਰਕਾਰ ਕੀ ਕਰ ਰਹੀ? ਫਰਕ ਅੰਦਰ ਕੋਈ ਨਹੀਂ ਕਰਦੀ ਉਹਨੂੰ। ਅੱਤਵਾਦੀ ਨੰਬਰ ਇੱਕ ਜੇ ਤੁਹਾਡੇ ਕੋਲੇ ਸਬੂਤ ਆ, ਫਿਰ ਉਹ ਬੰਦਾ ਬਾਹਰ ਕਿਉਂ ਤੁਰਿਆ ਫਿਰਦਾ ਵਾ? ਵਿਦੇਸ਼ਾਂ 'ਚ ਕਿਉਂ ਤੁਰਿਆ ਫਿਰਦਾ ਵਾ? ਵਿਰੋਧੀ ਧਿਰ ਦਾ ਆਗੂ ਕਿਉਂ ਖਵਾਉਂਦਾ ਫਿਰ? ਅੱਜ ਤੁਸੀਂ ਆਪਣੀ ਜਿਹੜੀ ਆ ਉਹਦੇ ਤਰਕ ਦੇਣੇ ਸ਼ੁਰੂ ਕਰਦੇ ਜੀ, ਇਸ ਕਰਕੇ ਅੱਤਵਾਦੀ। ਮੈਨੂੰ ਦੱਸੋ, ਅੱਤਵਾਦੀ ਕਿਹੜੇ ਪਾਸਿਓਂ? ਵੀਹ ਸਾਲ ਤੁਸੀਂ ਉਹਦੇ ਤਲੇ ਚੜ੍ਹਦੇ ਰਹੇ, ਉਦੋਂ ਕਿੱਥੇ ਸੀ ਤੁਸੀਂ? ਵੀਹ ਸਾਲ ਤੋਂ ਰਾਹੁਲ ਸਾਹਿਬ ਹੁੰਦਾ ਸੀਗਾ, ਰਾਹੁਲ ਸਰ ਹੁੰਦਾ ਸੀਗਾ, ਅੱਜ ਅੱਤਵਾਦੀ ਕਿੱਥੋਂ ਬਣ ਗਿਆ? ਤਿੰਨ ਵਾਰੀ ਜੇ ਤੁਸੀਂ ਐਮਪੀ ਬਣੇ ਹੋ ਤਾਂ ਰਾਹੁਲ ਦੀ ਮਿਹਰਬਾਨੀ ਨਾਲ ਬਣੇ ਹੋ, ਕਾਂਗਰਸ ਦੀ ਮਿਹਰਬਾਨੀ ਨਾਲ ਬਣੇ ਹੋ। ਘੱਟੋ ਘੱਟ ਇੰਨੀ ਗਿਰਾਵਟ 'ਚ ਨਾ ਜਾਓ। ਹੁਣ ਇਹਨਾਂ ਨੇ ਕਿਹਾ ਕੀ? ਕਹਿੰਦੇ ਵੀ ਜਿਹੜੇ ਲੋਕ ਬਕਾਇਦਾ ਤੌਰ ਤੇ ਸਾਡੇ ਦੇਸ਼ ਨੂੰ ਤੋੜਨ ਵਾਲੇ ਨੇ, ਜਿਨ੍ਹਾਂ ਦੇ ਵਿੱਚ ਕਾਮਰੇਡ ਆਉਂਦੇ ਨੇ, ਸੀਪੀਆਈ ਐਮਐਲ ਆਉਂਦੇ ਨੇ, ਨਕਸਲਾਈਟ ਆਉਂਦੇ ਨੇ, ਕਹਿੰਦੇ ਜੀ ਇਹਨਾਂ ਉਹਨਾਂ ਨਾਲ ਸਮਝੌਤਾ ਕੀਤਾ ਅੱਤਵਾਦੀਆਂ ਨੇ, ਤਾਂ ਅੱਤਵਾਦੀ ਹੋ ਗਏ। ਉੱਨੀ ਸੌ ਬਾਹਠ ਦੇ ਵਿੱਚ ਜਦੋਂ ਬਕਾਇਦਾ ਤੌਰ ਤੇ ਚਾਈਨਾ ਨੇ ਹਮਲਾ ਕੀਤਾ ਸੀਗਾ ਤੇ ਛੱਬੀ ਜਨਵਰੀ ਦੇ ਉੱਤੇ ਲਤਾ ਮੰਗੇਸ਼ਕਰ ਨੇ ਗਾਣਾ ਗਾਇਆ ਸੀ, "ऐ मेरे वतन के लोगों, जरा आंख में भर लो पानी, शहीद हुए हैं उनकी जरा याद करो कुर्बानी।" ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਅੱਖਾਂ ਚੋਂ ਪਰਲ ਪਰਲ ਹੰਝੂ ਵਗ ਰਿਹਾ ਸੀ ਵੀ ਸਾਡੇ ਤੇ ਹਮਲਾ ਹੋ ਰਿਹਾ, ਸਾਡੇ ਜਵਾਨ ਮਰ ਰਹੇ ਨੇ, ਅਸੀਂ ਕੱਖ ਨਹੀਂ ਕਰ ਸਕਦੇ ਉਹਨਾਂ ਵਾਸਤੇ। ਉਦੋਂ ਇਹੀ ਕਾਮਰੇਡ ਸੀਗੇ, ਇਹੀ ਕਾਮਰੇਡ ਜਿਨ੍ਹਾਂ ਨੂੰ ਨਹਿਰੂ ਨੇ ਚਾਈਨਾ ਭੇਜਿਆ ਸੀ, ਜਾਓ ਜਾ ਕੇ ਜੰਗ ਬੰਦ ਕਰਾ ਕੇ ਆਓ। ਅੱਜ ਉਹ ਅੱਤ- ਅੱਤਵਾਦੀ ਹੋ ਗਏ, ਵੱਖਵਾਦੀ ਹੋ ਗਏ। ਅੱਤਵਾਦੀ ਤੇ ਤੁਸੀਂ ਸਿੱਖਾਂ ਨੂੰ ਵੀ ਕਿਹਾ ਬਿੱਟੂ ਜੀ।
ਤੁਹਾਡੇ ਦਾਦੇ ਦੇ ਅੱਤਵਾਦੀ ਕਹਿ ਕੇ ਤੇ ਬਕਾਇਦਾ ਤੌਰ ਤੇ ਪੁਲਿਸ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਵੀ ਜਿਹੜੇ ਨੌਜਵਾਨ ਮਾਰ ਦਿਓ ਪੰਜਾਬ ਦੇ ਸਾਰੇ। ਇਕੱਤੀ ਅਕਤੂਬਰ ਨੂੰ ਜੇ ਕਿਤੇ ਇੰਦਰਾ ਗਾਂਧੀ ਤੇ ਹਮਲਾ ਨਾ ਹੁੰਦਾ ਤੇ ਅੱਠ ਨਵੰਬਰ ਨੂੰ ਇਹਨਾਂ ਦੀ ਯੂਥ ਕਾਂਗਰਸ ਨੇ ਬਕਾਇਦਾ ਤੌਰ ਤੇ ਪਿੰਡਾਂ 'ਚ ਹਮਲੇ ਕਰਨੇ ਸੀ ਨੌਜਵਾਨ ਮਾਰਨ ਵਾਸਤੇ। ਮੈਂ ਨਹੀਂ ਕਹਿ ਰਿਹਾ, ਇਹਨਾਂ ਦੇ ਆਪਣੇ ਵਿਦਵਾਨਾਂ ਦੀਆਂ ਪੀੜ੍ਹੀਆਂ ਲਿਖੀਆਂ ਹੋਈਆਂ ਕਿਤਾਬਾਂ ਕਹਿ ਰਹੀਆਂ ਨੇ। ਸਿੱਖ ਵੀ ਅੱਤਵਾਦੀ, ਰਾਹੁਲ ਵੀ ਅੱਤਵਾਦੀ, ਬਾਕੀ ਵੀ ਸਾਰੇ ਅੱਤਵਾਦੀ, ਪਰ ਬੰਦਾ ਸੱਤਵਾਦੀ ਕਿਹੜਾ ਰਹਿ ਗਿਆ ਇੱਥੇ? ਇਸ ਕਰਕੇ ਬਿੱਟੂ ਹੋਰਾਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਕੋਈ ਵੀ ਬਿਆਨ ਦੇਣ ਤੋਂ ਪਹਿਲਾਂ। ਠੀਕ ਹੈ, ਤੁਸੀਂ ਚਲੇ ਗਏ ਦੂਜੇ ਪਾਸੇ ਚਲੇ ਜਾਓ, ਤੁਸੀਂ ਚੋਣ ਹਾਰ ਗਏ, ਹਾਰਨ ਤੋਂ ਬਾਅਦ ਤੁਸੀਂ ਮੰਤਰੀ ਬਣ ਗਏ। ਇਹ ਵੀ ਮੈਂ ਖੁਦ ਜਿਹੜਾ ਸਾਡਾ ਲੋਕਤੰਤਰ ਨਾਲ ਖਿਲਵਾੜ ਹੈ, ਉਹਦੀ ਲੋਕਤੰਤਰ ਦੀ ਤੋਹੀਨ ਆ, ਲੋਕਤੰਤਰ ਦੀ ਬੇਇੱਜ਼ਤੀ ਆ, ਲੋਕ ਰਾਏ ਦੀ ਜਿਹੜੀ ਤੋਹੀਨ ਆ। ਨਹੀਂ ਸੀ ਬਣਾਉਣਾ ਤੁਹਾਨੂੰ, ਜੇ ਬਣਾ ਦਿੱਤਾ ਤੇ ਹੁਣ ਤੁਸੀਂ ਇੰਨੇ ਵੀ ਉਹਨਾਂ ਜਾ ਕੇ ਦੱਸੋ ਵੀ ਮੈਂ ਬੜਾ ਵੱਡਾ ਤੁਹਾਡਾ ਸ਼ਿਸ਼ ਆ ਜੀ, ਮੋਦੀ ਸਾਹਿਬ ਜੀ, ਮੇਰੇ ਤੋਂ ਵੱਡੀ ਤੁਹਾਡੀ ਕੋਈ ਜਿਹੜੀ ਚਮਚਾਗਿਰੀ ਕਰ ਨਹੀਂ ਸਕਦਾ, ਕਰੋ। ਤੇ ਚਮਚਾਗਿਰੀ ਕਰਨ ਦਾ ਤਰੀਕਾ ਹੁੰਦਾ, ਜਿਹੜੀ ਗੱਲ ਤੁਸੀਂ ਕਹੀ ਅੱਤਵਾਦੀ ਨੂੰ, ਇਹਦੇ ਤੇ ਦੁਨੀਆ ਭਰ ਦੇ ਲੋਕਾਂ ਨੇ ਨੋਟਿਸ ਲਿਆ ਤੇ ਦੁਨੀਆ ਭਰ ਦੇ ਲੋਕਾਂ ਨੇ। ਤੇ ਅਸੀਂ ਵੀ ਕਹਿੰਦੇ ਇਸ ਮੰਚ ਤੋਂ ਵੀ ਜੇ ਬਿੱਟੂ ਜੀ ਵਾਕਈ ਅੱਤਵਾਦੀ ਆ, ਤੁਸੀਂ ਕਹਿੰਦੇ ਨੰਬਰ ਇੱਕ ਅੱਤਵਾਦੀ ਆ, ਕੌਮਾਂਤਰੀ ਅੱਤਵਾਦੀ, ਕਿਉਂ ਬਾਹਰ ਹੈ ਫਿਰ ਉਹ? ਉਹਨੂੰ ਫੜ ਕੇ ਜੇਲ੍ਹ ਸੁੱਟੋ। ਤੇ ਜਿਹੜੇ ਸਾਡੇ ਹੈਗੇ ਨੇ ਬਾਜਵਾ ਸਾਹਿਬ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਵੀ ਬਿੱਟੂ ਆਪਣਾ ਦਿਮਾਗੀ ਤਵਾਜ਼ਨ ਜਿਹੜਾ ਗੁਆ ਬੈਠਾ ਤੇ ਇਹਨੂੰ ਕਿਸੇ ਚੰਗੇ ਮਨੋਵਿਗਿਆਨੀ ਡਾਕਟਰ ਕੋਲ ਇਲਾਜ ਕਰਾਉਣ ਦੀ ਲੋੜ ਆ। ਭਾਜਪਾ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਕਿਸੇ ਚੰਗੇ ਡਾਕਟਰ ਕੋਲ ਇਲਾਜ ਕਰਾਇਆ ਜਾਵੇ ਇਹਦਾ। ਹੋਰ ਵੀ ਕਾਂਗਰਸੀਆਂ ਬਥੇਰਾ ਕੁਛ ਇਹਦੇ ਬਾਰੇ ਕਿਹਾ ਵਾ ਵੀ ਅੱਤਵਾਦੀ ਤੁਹਾਡੇ ਵਾਸਤੇ ਸਿੱਖ ਵੀ ਅੱਤਵਾਦੀ, ਤੁਹਾਡੇ ਵਾਸਤੇ ਹਿੰਦੂ ਵੀ, ਤੁਹਾਡਾ ਵੱਖ ਅੱਤਵਾਦੀ ਹੈ ਕਿਹੜਾ ਦੱਸ ਦਿਓ ਤੁਸੀਂ ਇੱਥੇ ਜੀ।
ਖਟੀਕ ਸਾਹਿਬ, ਉਧਰ ਦੂਜੇ ਪਾਸੇ ਗਿੱਦੜਬਾਹਾ ਦਾ ਚੋਣ ਅਖਾੜਾ ਜਿਹੜਾ ਵਾ ਉਹ ਪੂਰਾ ਮੱਘ ਗਿਆ। ਦੀਪ ਸਿੰਘ ਸਿੱਧੂ, ਦੀਪ ਸਿੱਧੂ ਦੇ ਜਿਹੜੇ ਭਰਾਤਾ ਵਾ ਉਹ ਲੜ ਰਹੇ ਆ ਤੇ ਥਾਪੜਾ ਦੇਤਾ ਸਰਬਜੀਤ ਸਿੰਘ ਖਾਲਸਾ ਉਹਨਾਂ ਨੇ।
ਪੰਦਰਾਂ ਨਵੰਬਰ ਤੋਂ ਪਹਿਲਾਂ ਪਹਿਲਾਂ ਉਹ ਚੋਣ ਹੋਣੀ ਜ਼ਰੂਰੀ ਹੈ ਜੀ। ਛੇ ਮਹੀਨੇ ਤੋਂ ਪਹਿਲਾਂ ਪਹਿਲਾਂ ਚੋਣ ਹੋ ਕੇ ਉੱਥੇ ਬਕਾਇਦਾ ਤੌਰ ਤੇ ਚੁਣੀ ਜਾਣੀ ਚਾਹੀਦੀ। ਸਾਡਾ ਸ਼੍ਰੋਮਣੀ ਕਮੇਟੀ ਦੇ ਵਿੱਚ।
ਤੇ ਇਹਦੇ 'ਚ ਫਰਕ ਇਹੋ ਹੀ ਆ, ਇੱਥੇ ਕੰਪਲਸਰੀ ਆ, ਉੱਥੇ ਕੀ ਹੁੰਦਾ ਇਲੈਕਸ਼ਨ ਮੇ ਬੀ ਹੋਣੀ ਚਾਹੀਦੀ ਹੈ, ਮੇ ਬੀ ਨਹੀਂ ਹੁੰਦੀ, ਇੱਥੇ ਮਸਟ ਬੀ ਹੈ, ਜ਼ਰੂਰ ਹੋਣੀ ਚਾਹੀਦੀ ਹੈ। ਉਹਦੇ ਮੁਤਾਬਕ ਛੇ ਮਹੀਨੇ ਤੋਂ ਪਹਿਲਾਂ ਪਹਿਲਾਂ ਉੱਥੇ ਚੋਣ ਹੋ ਕੇ ਨਵਾਂ ਨੁਮਾਇੰਦਾ ਚੁਣਿਆ ਜਾਣਾ ਜ਼ਰੂਰੀ ਹੈ। ਇੱਕ ਪਾਸੇ ਗਿੱਦੜਬਾਹਾ ਦੇ ਵਿੱਚ ਐਲਾਨ ਕਰਦਾ ਵਾ ਸਾਡੇ ਜਿਹੜੇ ਅਮਰਿੰਦਰ ਰਾਜਾ ਵੜਿੰਗ ਨੇ ਵੀ ਜੇ ਇੱਥੇ ਸੁਖਬੀਰ ਸਿੰਘ ਬਾਦਲ ਆਵੇ ਤੇ ਬਕਾਇਦਾ ਤੌਰ ਤੇ ਮਨਪ੍ਰੀਤ ਬਾਦਲ ਆਵੇ ਤੇ ਮੈਂ ਵੀ ਦੂਜੇ ਪਾਸੋਂ ਇਧਰ ਆਉਂਗਾ, ਮੈਂ ਇੱਥੋਂ ਇਲੈਕਸ਼ਨ ਲੜੂ ਬਰਾਬਰ ਤੇ। ਉਹਨੂੰ ਪਤਾ ਨਾ ਮਨਪ੍ਰੀਤ ਬਾਦਲ ਨੇ ਆਉਣਾ ਨਾ ਸੁਖਬੀਰ ਬਾਦਲ ਨੇ ਆਉਣਾ। ਸੁਖਬੀਰ ਸਿੰਘ ਬਾਦਲ ਨੂੰ ਜਿਸ ਘੁੰਮਣ ਘੇਰੀ ਦੇ ਵਿੱਚ, ਜਿਸ ਮੱਝ ਧਾਰ ਦੇ ਵਿੱਚ ਬਕਾਇਦਾ ਤੌਰ ਤੇ ਜਥੇਦਾਰ ਨੇ ਫਸਾ ਦਿੱਤਾ, ਉਹਦੇ ਚੋਂ ਨਿਕਲਣ ਲਈ ਹਾਲ ਦੀ ਘੜੀ ਬੜਾ ਮੁਸ਼ਕਲ ਹੈ, ਇਲੈਕਸ਼ਨ ਤੋਂ ਲੜੂਗਾ। ਮਨਪ੍ਰੀਤ ਬਾਦਲ ਨੂੰ ਪਤਾ ਵਾ ਕਿ ਮੇਰਾ ਬਣਨਾ ਕੁਛ ਨਹੀਂ, ਮੈਂ ਇਲੈਕਸ਼ਨ ਕਿਉਂ ਲੜਨਾ ਇੱਥੇ। ਗਿੱਦੜਬਾਹਾ ਜਿਹੜੀ ਉਹ ਸੈਂਟਰਲ ਸਟੇਟ ਸੈਂਟਰਲ ਜਿਹੜਾ ਹਲਕਾ ਬਣ ਚੁੱਕਾ ਇਸ ਵੇਲੇ। ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹ ਚਾਹੁੰਦੇ ਵੀ ਕਿਸੇ ਨਾ ਕਿਸੇ ਤੇ ਨਾ ਬਾਕੀ ਬੇਸ਼ੱਕ ਤਿੰਨੇ ਹਾਰ ਜਾਈਏ, ਇਹ ਨਹੀਂ ਹਾਰਨੀ ਚਾਹੀਦੀ, ਉਹ ਪੂਰਾ ਜ਼ੋਰ ਲਾਈ ਜਾ ਰਹੇ। ਤੇ ਸੁਖਬੀਰ ਸਿੰਘ ਬਾਦਲ, ਮੈਂ ਵੀ ਦੱਸ ਦਿਆਂ, ਪੋਸੀਬਿਲਿਟੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਥੇਦਾਰ ਅਕਾਲ ਤਖਤ ਦੀ ਵੀ ਤਬਦੀਲੀ ਹੋ ਗਈ। ਇਹਨਾਂ ਨੂੰ ਆਸ ਨਹੀਂ ਸੀ ਵੀ ਸਾਡੇ ਨਾਲ ਇਦਾਂ ਹੋਊਗਾ। ਅੱਜ ਸ਼ਤਾਬਦੀ ਸਮਾਗਮ ਚੱਲਦੇ ਤੇਰਾਂ ਤੋਂ ਲੈ ਕੇ ਅਠਾਰਾਂ ਤੱਕ। ਜੇ ਸੁਖਬੀਰ ਸਿੰਘ ਬਾਦਲ ਬਕਾਇਦਾ ਤੌਰ ਤੇ ਤਨਖਾਹੀਏ ਨਾ ਕੀਤੇ ਹੁੰਦੇ ਤੇ ਹਰ ਸਮਾਗਮ ਦੇ ਮੋਹਰਲੀ ਕਤਾਰ 'ਚ ਬੈਠੇ ਹੁੰਦੇ, ਸਾਰੇ ਸਮਾਗਮ ਇਹਨਾਂ ਦੀ ਨਿਗਰਾਨੀ ਹੇਠ ਹੁੰਦੇ। ਅੱਜ ਉੱਥੇ ਜਾ ਵੀ ਨਹੀਂ ਸਕਦੇ ਨਾਲ। ਪੰਜਾਬ ਦੇ ਗਵਰਨਰ ਤੇਰਾਂ ਤਰੀਕ ਨੂੰ ਆਏ ਸੀ ਤੇ ਗੋਇੰਦਵਾਲ ਸਾਹਿਬ ਉਹ ਨਾਲ ਹੁੰਦੇ ਬਕਾਇਦਾ ਤੌਰ ਤੇ, ਫੋਟੋ ਇਹਨਾਂ ਦੀ ਛਪਦੀਆਂ ਉੱਥੇ। ਇਸ ਕਰਕੇ ਜਥੇਦਾਰ ਦੇ ਉੱਤੇ ਵੀ ਕਿਤੇ ਸੰਕਟ ਦੇ ਬੱਦਲ ਮੰਡਰਾ ਸਕਦੇ। ਸੁਖਬੀਰ ਸਿੰਘ ਬਾਦਲ ਜੀ ਬਹੁਤੇ ਖੁਸ਼ ਨਹੀਂ ਗੇ ਜਥੇਦਾਰ ਤੋਂ। ਦੂਸਰੀ ਚੀਜ਼, ਸਰਬਜੀਤ ਸਿੰਘ ਸਰਬਜੀਤ ਸਿੰਘ ਜਿਹੜੇ ਫਰੀਦਕੋਟ ਤੋਂ ਬਕਾਇਦਾ ਤੌਰ ਤੇ ਸਾਡੇ ਸੰਸਦ ਮੈਂਬਰ ਨੇ, ਉਹਨਾਂ ਨੇ ਤੇ ਨਾਲ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਤਰਸੇਮ ਸਿੰਘ ਹੋਰਾਂ ਨੇ ਇਕੱਠੇ ਬੈਠ ਕੇ ਅਨਾਉਂਸ ਕਰਤਾ ਵੀ ਜਿਹੜਾ ਦੀਪ ਸਿੱਧੂ ਦਾ ਭਰਾ ਮਨਦੀਪ ਸਿੱਧੂ ਆ, ਉਹ ਇੱਥੋਂ ਬਕਾਇਦਾ ਤੌਰ ਤੇ ਸਾਡਾ ਉਮੀਦਵਾਰ ਹੋਏਗਾ। ਪ੍ਰਧਾਨ ਮੰਤਰੀ ਬਾਜੇਕੇ ਉਹਦੇ ਬੇਟੇ ਨੇ ਅਨਾਉਂਸਮੈਂਟ ਕੀਤੀ ਸੀ, ਉਹ ਅੰਦਰੋਂ ਕੋਈ ਅਨਾਉਂਸਮੈਂਟ ਨਹੀਂ ਤੱਕ ਆਈ, ਉਹਦੇ ਵੱਲੋਂ ਕੋਈ ਅਨਾਉਂਸਮੈਂਟ ਨਹੀਂ ਹੋਈ ਵੀ ਉਹ ਉਮੀਦਵਾਰ ਹੋਏਗਾ। ਇਸ ਕਰਕੇ ਉਮੀਦ ਆ ਵੀ ਬਾਜੇਕੇ ਹੁਣ ਚੋਣ ਨਹੀਂ ਲੜੇਗਾ, ਮਨਦੀਪ ਸਿੰਘ ਸਿੱਧੂ, ਦੀਪ ਸਿੱਧੂ ਦਾ ਭਰਾ ਜਿਹੜਾ, ਉਹ ਚੋਣ ਲੜੇਗਾ ਤੇ ਉਹਦੇ ਮੁਕਾਬਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਕੋਈ ਉਮੀਦਵਾਰ ਨਹੀਂ ਦੇਗਾ।
ਜਿੰਨੀਆਂ ਪੰਥ ਪੰਥ ਪੰਥਕ ਧਿਰਾਂ ਨੇ ਸਾਰੀਆਂ ਦਾ ਉਮੀਦਵਾਰ ਉਹ ਹੋਏਗਾ। ਤੇ ਇਸ ਗੱਲ ਤੋਂ ਵੀ ਆਪਾਂ ਇਨਕਾਰ ਨਹੀਂ ਕਰ ਸਕਦੇ ਕਿ ਅਕਾਲੀ ਦਲ ਵੀ ਕਹਿੰਦੇ ਜੇ ਅਸੀਂ ਸਪੋਰਟ ਕਰ ਦਿੰਦੇ, ਜੇ ਸਪੋਰਟ ਕਰ ਦਿੱਤਾ ਤੇ ਫਿਰ ਸਿੱਧਾ ਮੁਕਾਬਲਾ ਹੋ ਗਿਆ ਤੇ ਮੁਸ਼ਕਲ ਹੋ ਜਾਏਗੀ ਆਮ ਇਹਦੇ ਇਹਦੇ ਵਾਸਤੇ, ਆਪਣੇ ਦੁਗਣਾ ਮੁਕਾਬਲਾ ਹੋ ਜਾਏਗਾ ਫਿਰ ਦੋ ਕੋਣਾ ਛੱਡ ਕੇ। ਅਜੇ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਲੇਕਿਨ ਮਨਦੀਪ ਸਿੰਘ ਸਿੱਧੂ ਜਿਹੜੇ ਐਡਵੋਕੇਟ ਨੇ, ਦੀਪ ਸਿੱਧੂ ਦੇ ਭਰਾ ਨੇ, ਉਹਨਾਂ ਦੀ ਅਨਾਉਂਸਮੈਂਟ ਪਹਿਲਾਂ ਜਿਸ ਤਰ੍ਹਾਂ ਸਰਬਜੀਤ ਨੇ ਕਿਹਾ ਸੀ ਵੀ ਅਸੀਂ ਉਮੀਦਵਾਰ ਬਣਾਵਾਂਗੇ, ਉਹਨਾਂ ਨੇ ਅਨਾਉਂਸਮੈਂਟ ਕਰਤੀ ਸਾਡਾ ਉਮੀਦਵਾਰ ਹੋਏਗਾ। ਉਮੀਦ ਆ ਕਿ ਨਵੰਬਰ ਦੇ ਪਹਿਲੇ ਹਫ਼ਤੇ ਜਾਂ ਅਕਤੂਬਰ ਦੇ ਵਿੱਚ ਵਿੱਚ ਇਹ ਚੋਣੀ ਹੋਣੀ ਚੋਣ ਹੋਣੀ ਤੈਅ ਹੈ ਜੀ।
ਭੱਟੀ ਸਾਹਿਬ, ਉਧਰ ਦੂਜੇ ਪਾਸੇ ਕੁਲਵੰਤ ਸਿੰਘ ਰੌਂਕੇ, ਐਨਐਸਏ ਲੱਗੀ ਹੋਈ ਆ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹ ਵੀ ਆਪਣੇ ਵਕੀਲਾਂ ਰਾਹੀਂ ਮਾਨਯੋਗ ਹਾਈ ਕੋਰਟ ਗਏ ਆ, ਚੈਲੰਜ ਕੀਤਾ ਐਨਐਸਏ ਨੂੰ। ਤੇ ਨਾਲ ਦੀ ਨਾਲ ਉਹਨਾਂ ਵਾਸਤੇ ਵੀ ਇਹ ਖਬਰ ਆ ਵੀ ਬਰਨਾਲੇ ਤੋਂ ਕਹਿੰਦੇ ਉਹ ਵੀ ਚੋਣ ਲੜਨ ਦੇ ਇੱਛੁਕ ਨੇ, ਬਰਨਾਲਾ ਦੇ ਵਿੱਚ ਵੀ ਜ਼ਿਮਨੀ ਚੋਣ ਹੋਣੀ ਆ ਤੇ ਕਹਿੰਦੇ ਵੀ ਰੌਂਕੇ ਸਾਹਿਬ ਜਿਹੜੇ ਆ ਇਹ ਵੀ ਚੋਣ ਲੜਨਾ ਚਾਹੁੰਦੇ ਆ।
ਤੁਹਾਨੂੰ ਪਤਾ ਹੋਏਗਾ ਖਹਿਰਾ ਨੇ ਇੱਕ ਇੰਟਰਵਿਊ 'ਚ ਕੀ ਕਿਹਾ ਸੀ। ਖਹਿਰੇ ਨੇ ਇੱਕ ਇੰਟਰਵਿਊ 'ਚ ਕਿਹਾ ਸੀ ਵੀ ਅੱਜ ਵੀ ਅੰਮ੍ਰਿਤਪਾਲ ਫੈਕਟਰ ਚੱਲ ਰਿਹਾ ਸਾਡੇ ਇੱਥੇ। ਜੇ ਅੰਮ੍ਰਿਤਪਾਲ ਫੈਕਟਰ ਨਾ ਹੁੰਦਾ ਤੇ ਜਦੋਂ ਸਾਡੇ ਮਾਨਯੋਗ ਸਿਮਰਨਜੀਤ ਸਿੰਘ ਮਾਨ ਨੇ ਸੰਗਰੂਰ ਹਲਕੇ ਤੋਂ ਵੋਟ ਉਹਨਾਂ ਦੀ ਚਾਲੀ ਤੋਂ ਪੰਜਾਹ ਹਜ਼ਾਰ ਦੀ ਸੀ, ਵੱਧ ਨਹੀਂ ਹੁੰਦੀ, ਲੇਕਿਨ ਐਤਕੀ ਉਹ ਵੀ ਦੋ ਲੱਖ ਤੋਂ ਉੱਪਰ ਵੋਟ ਲੈ ਗਏ। ਜੇ ਉਹ ਨਾ ਹੁੰਦੇ ਤੇ ਮੇਰੀ ਜਿੱਤ ਤੈਅ ਸੀ। ਦੂਸਰੀ ਗੱਲ ਉਹਨੇ ਕਹੀ, ਉਹ ਕਹਿੰਦਾ ਪਾਰਟੀ ਮੈਨੂੰ ਖੜ ਕੇ ਖੜੀ ਕਰਕੇ ਖੜੇ ਕਰਕੇ ਮੁੜ ਕੇ ਪਾਰਟੀ ਭੱਜ ਗਈ। ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਉਹ ਕਹਿੰਦਾ ਜਿੰਨੀ ਕੁ ਵੋਟ ਮਿਲੀ ਦੋ ਲੱਖ ਦੇ ਕਰੀਬ ਦੇ ਉੱਪਰ, ਉਹ ਮੇਰੇ ਆਪਣੇ ਰਸੂਖ ਨਾਲ ਮਿਲੀ ਹੈ, ਪਾਰਟੀ ਕਰਕੇ ਨਹੀਂ ਮਿਲੀ। ਮੈਂ ਪੂਰਾ ਠੋਕਿਆ ਪਾਰਟੀ ਨੂੰ। ਤੇ ਗੱਲ ਵੀ ਠੀਕ ਆ, ਨਾ ਉੱਥੇ ਰਾਜਾ ਵੜਿੰਗ ਗਿਆ, ਨਾ ਬਾਜਵਾ ਗਿਆ, ਨਾ ਪਾਰਟੀ ਦੇ ਕੋਈ ਸੀਨੀਅਰ ਲੀਡਰ ਉੱਥੇ ਆਇਆ, ਜਦੋਂ ਕਿ ਬੜਾ ਸੈਂਸਿਟਿਵ ਸੀਟ ਸੀ ਉਸ ਟਾਈਮ ਦੇ ਉੱਤੇ ਉਹ। ਹੁਣ ਜਿਹੜੀ ਗੱਲ ਆਪਾਂ ਅੰਮ੍ਰਿਤ ਭਾਈ ਭਾਈ ਅੰਮ੍ਰਿਤਪਾਲ ਦੇ ਫੈਕਟਰ ਦੀ ਗੱਲ ਕਰਦੇ ਆ, ਸਰਬਜੀਤ ਦੇ ਫੈਕਟਰ ਦੀ ਗੱਲ ਕਰਦੇ ਆ, ਉਹ ਫੈਕਟਰ ਅੱਜ ਵੀ ਹੈਗਾ, ਉਹ ਫੈਕਟਰ ਕੰਮ ਕਰ ਰਿਹਾ। ਕੇਜਰੀਵਾਲ ਕੋਲੇ, ਆਮ ਆਦਮੀ ਪਾਰਟੀ ਕੋਲੇ ਕੋਈ ਕੇਡਰ ਨਹੀਂ ਹੈਗਾ, ਕੋਈ ਕੇਡਰ ਨਹੀਂ ਹੈਗਾ। ਉਹਦਾ ਲਿੰਕ ਸਿਰਫ ਲੋਕਾਂ ਨਾਲ ਆ, ਕਿਸੇ ਕੇਡਰ ਨਾਲ ਨਹੀਂ। ਲੇਕ ਲੋਕ ਉਹਦੀ ਇਹ ਮੋਮੋ ਠੁਕੜੀ ਦੇ ਪ੍ਰਭਾਵ ਤੋਂ ਕਿਉਂ ਵੋਟ ਪਾ ਦਿੰਦੇ ਆ, ਲੇਕਿਨ ਬਹੁਤੀ ਦੇਰ ਗੱਲ ਚੱਲਦੀ ਨਹੀਂ। ਉਸੇ ਤਰ੍ਹਾਂ ਹੀ ਕੋਈ ਕੇਡਰ ਭਾਈ ਅੰਮ੍ਰਿਤਪਾਲ ਸਿੰਘ ਕੋਲੇ ਤੇ ਸਰਬਜੀਤ ਕੋਲੇ ਨਹੀਂ, ਲੇਕਿਨ ਜਿਹੜੇ ਬਕਾਇਦਾ ਤੌਰ ਤੇ ਲੋਕ ਉਹ ਸਿੱਧੇ ਰੂਪ ਜੁੜੇ ਉਹਨਾਂ ਨਾਲ, ਤੇ ਫਿਰ ਸੰਗਰੂਰ ਵਰਗਾ ਜਿਹੜਾ ਵਾ ਸ਼ਹਿਰ ਜਾਂ ਬਰਨਾਲੇ ਵਰਗਾ ਸ਼ਹਿਰ, ਇਹ ਇਨਕਲਾਬੀਆਂ ਦੀ ਧਰਤੀ ਆ। ਇਤਿਹਾਸ ਫਰੋਲ ਕੇ ਵੇਖ ਲਓ ਤੁਸੀਂ।
ਇਨਕਲਾਬੀ ਦੀ ਧਰਤੀ ਹੈ, ਇਨਕਲਾਬ ਲੈ ਜਾਂਦੀ ਆ। ਤੁਹਾਨੂੰ ਪਤਾ ਨਾ ਜਦੋਂ ਇਲੈਕਸ਼ਨ ਹੋਈ ਸੀ ਬਕਾਇਦਾ ਤੌਰ ਤੇ ਆਪਣੀ ਵਿਧਾਨ ਸਭਾ ਦੀ, ਤਿੰਨ ਮਹੀਨੇ ਬਾਅਦ ਸਰਕਾਰ ਦੀਆਂ ਗੋਲੀਆਂ ਲਵਾਤੀਆਂ ਅਗਲੇ ਉੱਥੇ ਮਾਨ ਨੂੰ ਜਿਤਾ ਕੇ, ਚਲੋ ਤੇਰੇ ਚਲੋ ਜੀ ਤੁਸੀਂ। ਲੋਕਾਂ ਨੇ ਦੱਸਤਾ ਸੀ ਕਿ ਲੋਕ ਸ਼ਕਤੀ ਬਹੁਤ ਮਜ਼ਬੂਤ ਆ, ਐਵੇਂ ਸਮਝਿਓ ਨਾ ਸਰਕਾਰ ਸਾਡੀ ਜੋ ਮਰਜ਼ੀ ਕਰ ਲਈਏ ਅਸੀਂ। ਇਸ ਕਰਕੇ ਕੁਲਵੰਤ ਸਿੰਘ ਰਾਊਕੇ ਉੱਥੋਂ ਉਮੀਦਵਾਰ ਤੇ ਹੈਗੇ ਆ, ਲੇਕਿਨ ਅਫੀਸ਼ੀਅਲ ਤੌਰ ਤੇ ਅਜੇ ਤੱਕ ਜਿਵੇਂ ਜਿਵੇਂ ਇਹਦਾ ਮਨਦੀਪ ਸਿੰਘ ਸਿੱਧੂ ਦਾ ਐਲਾਨ ਕੀਤਾ ਉਸ ਤਰ੍ਹਾਂ ਐਲਾਨ ਅਜੇ ਤੱਕ ਨਹੀਂ ਹੋਇਆ ਉੱਥੋਂ। ਉਹ ਗਏ ਨੇ, ਚੰਗੀ ਗੱਲ, ਬੇਲ ਬੂਲ ਤੇ ਸ਼ਾਇਦ ਨਾ ਮਿਲੇ ਉਹਨਾਂ ਨੂੰ, ਕਿ ਜੇ ਬੇਲ ਮਿਲੀ ਸਾਰਿਆਂ ਨੂੰ ਮਿਲੇਗੀ, ਜੇ ਐਨ ਐਸ ਟੁੱਟੇਗੀ ਸਾਰਿਆਂ ਨੂੰ ਟੁੱਟੇਗੀ, ਕਿ ਇੱਕ ਤੋਂ ਟੁੱਟੇਗੀ। ਉਹ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਟੁੱਟੇਗੀ ਜਿਹੜੇ ਐਮਪੀ ਨੇ। ਇਸ ਕਰਕੇ ਬੇਲ ਤੇ ਬੇਸ਼ੱਕ ਨਾ ਮਿਲੇ, ਇਲੈਕਸ਼ਨ ਉਹ ਜ਼ਰੂਰ ਉੱਥੋਂ ਬਰਨਾਲੇ ਤੋਂ ਲੜ ਸਕਦੇ ਨੇ।
ਭੱਟੀ ਸਾਹਿਬ, ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਆ ਤਾਂ ਇੱਕ ਰਿਪੋਰਟ ਸਾਹਮਣੇ ਆਉਂਦੀ ਆ ਗੁਰਦੇਵ ਸਿੰਘ ਕੌਂਕੇ ਹੋਣਾ ਦੀ, ਦੱਬ ਲਈ ਜਾਂਦੀ ਆ। ਇਹ ਗੱਲ ਵੀ ਵੀਹ ਸੌ ਚੌਵੀ ਦੇ ਵਿੱਚ ਪਤਾ ਲੱਗਦੀ ਆ ਵੀ ਜਿਹੜੀ ਰਿਪੋਰਟ ਆ ਉਹਨਾਂ ਦੇ ਮੁਤਲਕ ਉਹ ਉੱਨੀ ਸੌ ਸਤਾਨਵੇਂ ਦੇ ਵਿੱਚ ਆ ਗਈ ਸੀ। ਅੱਜ ਵੀਹ ਸੌ ਚੌਵੀ ਦੇ ਵਿੱਚ ਅਸੀਂ ਹੈਗੇ ਆ ਤੇ ਸੰਨ ਦੋ ਹਜ਼ਾਰ ਅੱਠ ਦੇ ਵਿੱਚ ਬੇਅਦਬੀ ਹੁੰਦੀ ਆ। ਅੱਜ ਕੁਝ ਲੋਕ ਜਿਹੜੇ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਪੁੱਜਦੇ ਆ, ਇੱਕ ਵੀਡੀਓ ਜਿਹੜਾ ਉਹ ਵਿਖਾਇਆ ਜਾਂਦਾ ਜਥੇਦਾਰ ਸਾਹਿਬ ਨੂੰ, ਜਿਹਦੇ ਵਿੱਚ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਤਿਲਕ ਲਗਾਇਆ ਜਾ ਰਿਹਾ। ਔਰ ਜਦੋਂ ਇਹ ਸਾਰਾ ਕੁਝ ਵਾਪਰ ਰਿਹਾ ਉਸ ਦੌਰਾਨ ਸੁਰਜੀਤ ਸਿੰਘ ਰੱਖੜਾ, ਪ੍ਰੇਮ ਸਿੰਘ ਚੰਦੂਮਾਜਰਾ, ਪਰਨੀਤ ਕੌਰ ਹੋਣੀ ਜਿਹੜੇ ਅੱਜ ਕੱਲ੍ਹ ਭਾਜਪਾ 'ਚ ਚਲੇ ਗਏ, ਪਹਿਲਾਂ ਕਾਂਗਰਸ 'ਚ ਹੁੰਦੇ ਸੀ, ਇਹ ਉੱਥੇ ਮੌਜੂਦ ਸੀਗੇ। ਤੇ ਸਰਕਾਰ ਕਿਹੜੀ ਸੀ? ਅਕਾਲੀ ਦਲ ਬਾਦਲ ਤੇ ਭਾਜਪਾ ਦੀ ਸਰਕਾਰ ਸੀ। ਮਾਮਲਾ ਹੈਗਾ ਸੰਨ ਦੋ ਹਜ਼ਾਰ ਅੱਠ ਦਾ।
ਪਹਿਲੀ ਗੱਲ ਤੇ ਮੈਨੂੰ ਇਹ ਦੱਸਣ ਇਹ ਲੋਕ ਵੀ ਦੋ ਹਜ਼ਾਰ ਅੱਠ ਤੋਂ ਲੈ ਕੇ ਤੇ ਦੋ ਹਜ਼ਾਰ ਚੌਵੀ ਤੱਕ ਇਹ ਸੋਲਾਂ ਸਾਲ ਕਿਹੜੀ ਗੁਫਾ ਸੁੱਤੇ ਰਹੇ, ਇਹ ਉਦੋਂ ਕਿਉਂ ਨਹੀਂ ਬੋਲੇ? ਦੂਸਰੀ ਚੀਜ਼, ਇਹ ਮਨਮਤ ਜ਼ਰੂਰ ਆ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ, ਇਹ ਨਹੀਂ ਹੋਣਾ ਚਾਹੀਦਾ। ਗੁਰੂ ਸਾਹਿਬ ਤਿਲਕ ਨਹੀਂ ਲਾਇਆ ਜਾ ਸਕਦਾ ਗੁਰੂ ਗ੍ਰੰਥ ਸਾਹਿਬ ਨੂੰ। ਲੇਕਿਨ ਮੈਨੂੰ ਇਹ ਵੀ ਦੱਸਣ ਵੀ ਜਥੇਦਾਰ ਪਹਿਲਾਂ ਇਹਨਾਂ ਤੇ ਕਾਰਵਾਈ ਕਰਨ ਤੋਂ ਜਿਹੜਾ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਜਥੇਦਾਰ ਤੇ ਕਾਰਵਾਈ ਜ਼ਰੂਰ ਕਰਨ, ਜਿੱਥੇ ਗੁਰੂ ਗ੍ਰੰਥ ਸਾਹਿਬ ਨੂੰ ਤੇ ਬਕਾਇਦਾ ਤੌਰ ਤੇ ਸਾਰੇ ਉੱਥੇ ਹਥਿਆਰਾਂ ਨੂੰ ਜਿਹੜੇ ਤਿਲਕ ਲਾਏ ਜਾਂਦੇ ਆ, ਖੂਨ ਦੇ ਬੱਕਰਾ ਝਟਕਾਇਆ ਜਾਂਦਾ ਵਾ, ਉਹਦਾ ਸਿਰ ਲੈ ਕੇ ਇੱਕ ਜਵਾਨ ਭੱਜਦਾ ਫਟਾਫਟ ਤਖਤ ਨੂੰ, ਉਹਦੇ ਖੂਨ ਦੇ ਫਿਰ ਜਿਹੜੇ ਸੀ ਸਾਰੇ ਹਥਿਆਰਾਂ ਦੇ ਸਭ ਜਗ੍ਹਾ ਤੇ ਤਿਲਕ ਲਾਏ ਜਾਂਦੇ ਨੇ। ਕੀ ਉਹ ਮਰਿਆਦਾ ਦੇ ਉਲਟ ਨਹੀਂ? ਉਹਦੇ ਬਾਰੇ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਨੇ ਅੱਜ ਤੱਕ ਕੀ ਕੀਤਾ? ਜਦੋਂ ਇਹਨਾਂ ਨੂੰ ਕਹੀਦਾ ਉਹ ਕਹਿੰਦੇ ਉਹਨਾਂ ਦੀ ਆਪਣੀ ਵੱਖਰੀ ਮਰਿਆਦਾ ਹੈਗੀ ਹੈ, ਤੇ ਜੇ ਉੱਥੇ ਲੱਗ ਸਕਦਾ, ਜੇ ਇੱਥੇ ਲਾ ਦਿੱਤਾ ਤੇ ਫਿਰ ਆਖਰ ਕਿਹੜੀ ਆ ਗਈ ਹੈ? ਮਰਿਆਦਾ ਦੇ ਉਲਟ ਮੈਂ ਪਹਿਲਾਂ ਕਹਿੰਦਾ, ਸਾਡੀ ਰਹਿਤ ਮਰਿਆਦਾ ਦੇ ਬਿਲਕੁਲ ਖਿਲਾਫ ਆ।
ਇਹਨਾਂ ਅਕਾਲੀਆਂ ਦਾ ਬੇੜਾ ਗਰਕ ਨਾ ਹੁੰਦਾ ਤੇ ਅੱਜ ਆਲ ਇੰਡੀਆ ਗੁਰਦੁਆਰਾ ਐਕਟ ਲਾਗੂ ਹੁੰਦਾ ਤੇ ਸਾਡੇ ਸਾਰੇ ਗੁਰਦੁਆਰਿਆਂ ਦੀ ਮਰਿਆਦਾ ਇੱਕ ਹੁੰਦੀ। ਜਸਟਿਸ ਹਰਬੰਸ ਸਿੰਘ ਨੇ ਜਿਹੜਾ ਬਣਾ ਕੇ ਦਿੱਤਾ ਸੀ ਇਹਨਾਂ ਨੂੰ ਖਰੜਾ ਆਲ ਇੰਡੀਆ ਗੁਰਦੁਆਰਾ ਐਕਟ ਦਾ, ਤੇ ਵਾਜਪਾਈ ਸਾਹਿਬ ਪ੍ਰਧਾਨ ਮੰਤਰੀ ਬਣਦੇ ਜਦੋਂ ਉਹ ਐਸਜੀਪੀਸੀ ਨੂੰ ਭੇਜਦੇ ਆ ਵੀ ਤੁਸੀਂ ਇਹਦੇ ਤੇ ਕੋਈ ਰੱਦੋ ਬਦਲ ਕਰਨੀ ਆ, ਕੋਈ ਗੱਲ ਤੁਹਾਡੀ ਹੈਗੀ ਪੜ੍ਹ ਲਓ ਤੇ ਸਾਨੂੰ ਵਾਪਸ ਕਰ ਦਿਓ। ਉੱਨੀ ਸੌ ਸਤਾਨਵੇਂ ਅਠਾਨਵੇਂ ਦੀ ਗੱਲ ਤੇ ਅੱਜ ਕਿੰਨੇ ਸਾਲ ਹੋ ਗਏ ਆ, ਤੁਸੀਂ ਆਪ ਅੰਦਾਜ਼ਾ ਲਾ ਲਓ। ਉਹ ਖਰੜਾ ਕਿੱਥੇ ਪਤਾ ਨਹੀਂ। ਸਿਰਫ ਇਹਨਾਂ ਨੂੰ ਇਹ ਸ਼ੱਕ ਪੈ ਗਿਆ ਵੀ ਜੇ ਕਿਤੇ ਆਲ ਇੰਡੀਆ ਗੁਰਦੁਆਰਾ ਐਕਟ ਬਣ ਗਿਆ ਤੇ ਫਿਰ ਸਾਡੇ ਕੋਲੋਂ ਪ੍ਰਧਾਨਗੀ ਖੋਹੀ ਜਾਣੀ ਆ, ਸਾਡੇ ਕੋਲ ਐਸਜੀਪੀਸੀ ਖੋਹੀ ਜਾਣੀ ਆ, ਜਿਹੜੇ ਬਾਹਰ ਦੇ ਮੈਂਬਰ ਚੁਣੇ ਜਾਣਗੇ ਉੱਥੋਂ ਦੀ ਸਰਕਾਰਾਂ ਮੁਤਾਬਕ ਕੰਮ ਕਰਨੇ, ਤੇ ਅੱਜ ਵੀ ਕਰ ਰਹੇ ਨੇ। ਤੇ ਜਥੇਦਾਰ ਜੀ, ਤੁਸੀਂ ਇਹਨਾਂ ਤੇ ਐਕਸ਼ਨ ਜੀ ਸਦਕੇ ਲਓ, ਇਹਨਾਂ ਖਿਲਾਫ ਕਾਰਵਾਈ ਕਰੋ, ਲੇਕਿਨ ਜਿਹੜੇ ਹਜ਼ੂਰ ਸਾਹਿਬ ਵਿਖੇ ਮਰਿਆਦਾ ਉਲੰਘਣਾ ਹੁੰਦੀ ਉਹਦਾ ਵੀ ਜ਼ਰੂਰ ਸੋਚੋ ਕਿੰਨਾ ਕੁਛ ਕੀ ਕਰਨਾ ਸੀ ਜੀ। ਲੇਕਿਨ ਮੈਂ ਇਸ ਹੱਕ 'ਚ ਨਹੀਂ ਵੀ ਜਿਹੜੀ ਗੱਲ ਵਾਪਰੀ ਇਹਨਾਂ ਲਾਏ ਉੱਥੇ ਸਾਰੇ ਖੜੇ ਨੇ, ਉਹਨੂੰ ਰੋਕਣਾ ਚਾਹੀਦਾ ਸੀ ਉੱਥੇ। ਬੀਬੀ ਪਰਨੀਤ ਕੌਰ ਵੀ ਸਿੱਖਾਂ ਦੀ ਕੁੜੀ ਹੈ, ਅੱਛੇ ਪਰਿਵਾਰ ਦੀ ਕੁੜੀ ਹੈ। ਚੰਦੂ ਮਾਜਰਾ ਤੇ ਵੀ ਦੋਸ਼ ਲੱਗਦਾ ਵਾ ਵੀ ਆਪਣੀਆਂ ਵੋਟਾਂ ਦੀ ਖਾਤਰ ਜਥੇਦਾਰ ਟੌਹੜਾ ਨੂੰ ਗੁੰਮਰਾਹ ਕਰਕੇ ਨਿਰੰਕਾਰੀ ਦੇ ਪੜਾਅ ਤੇ ਲੈ ਗਿਆ ਸੀਗਾ, ਤੇ ਜਦੋਂ ਉਹਨਾਂ ਵੇਖਿਆ ਨਿਰੰਕਾਰੀ ਨੇ ਉਹ ਵਾਪਸ ਆ ਗਏ ਤੇ ਜਥੇਦਾਰ ਟੌਹੜਾ ਮੰਨੇ ਵੀ ਸੀਗੇ ਕਿ ਮੈਂ ਗਲਤੀ ਨਾਲ ਚਲੇ ਗਿਆ ਸਾਂ। ਭਾਈ ਰਣਜੀਤ ਸਿੰਘ ਨੇ ਮਾਫੀ ਦੇ ਦਿੱਤੀ ਉਹਨਾਂ ਨੂੰ, ਉੱਦਾਂ ਹੀ ਸੁੱਕੇ ਪੁੱਕੇ ਛੱਡਤਾ। ਜੇ ਕਿਤੇ ਤਨਖਾਹ ਲਾ ਦਿੰਦੇ, ਜਿੰਨਾ ਭਾਈ ਰਣਜੀਤ ਸਿੰਘ ਦਾ ਹੁਣ ਤੱਕ ਦਾ ਕਿਰਦਾਰ ਸੀਗਾ ਉਹਦੇ ਤੇ ਜੇ ਇੱਕ ਟਿੱਕਾ ਲੱਗਾ ਨਾ ਕਾਲਾ, ਉਹ ਲੱਗਾ, ਬਾਕੀ ਕੋਈ ਨਹੀਂ ਲੱਗਾ। ਇਸ ਕਰਕੇ ਜਥੇਦਾਰ ਸਾਹਿਬ ਨੂੰ ਅਸੀਂ ਕਹਿੰਦੇ ਵੀ ਠੀਕ ਹੈ, ਇੱਥੇ ਵੀ ਕਾਰਵਾਈ ਕਰੋ, ਜਿਨ੍ਹਾਂ ਲੀਡਰਾਂ ਦੇ ਸਾਹਮਣੇ ਇਹ ਕਾਰਵਾਈ ਹੋਈ ਕਰੋ ਤੁਸੀਂ, ਲੇਕਿਨ ਇਹਨਾਂ ਦੀ ਵੀ ਕਾਰਵਾਈ ਕਰੋ। ਤੁਸੀਂ ਸੋਲਾਂ ਸਾਲ ਕਿੱਥੇ ਰਹੇ ਹੋ? ਪਹਿਲਾਂ ਕਿਉਂ ਤੁਸੀਂ ਅਕਾਲ ਤਖਤ ਤੇ ਆਏ? ਡਰ ਸੀਗਾ ਵੀ ਅਕਾਲੀ ਸਰਕਾਰ ਤੁਹਾਨੂੰ ਅੰਦਰ ਨਾ ਕਰ ਦੇਣ। ਤੇ ਨਾਲ ਜਿਹੜੀ ਮਰਿਆਦਾ ਦੀ ਉਲੰਘਣਾ ਹਜ਼ੂਰ ਸਾਹਿਬ ਹੋ ਰਹੀ ਉਹਦਾ ਵੀ ਕੁਛ ਸੋਚੋ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ, ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ ਤੇ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।